ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਦੇਖ ਰਹੇ ਹੋ Live Punjabi TV? ਬਿਲਕੁਲ ਜੀ, ਚੰਗੀ ਗੱਲ ਹੈ, ਚੰਗੀਆਂ ਚੀਜ਼ਾਂ ਦੇਖਣੀਆਂ ਵੀ ਚਾਹੀਦੀਆਂ ਔਰ ਚੰਗੀਆਂ ਚੀਜ਼ਾਂ ਦੇ ਵਾਸਤੇ ਅੱਖ ਖੁੱਲ੍ਹੀ ਵੀ ਰਹਿਣੀ ਚਾਹੀਦੀ ਹੈ। ਹਾਂ, ਕੰਨ ਵੀ ਖੁੱਲ੍ਹੇ ਰਹਿਣੇ ਚਾਹੀਦੇ, ਕਿਉਂਕਿ ਕੋਈ ਗੱਲ ਹੀ ਕਰਨੀ ਪੈ ਜਾਂਦੀ ਹੈ। ਤੇ ਗੱਲਾਂ ਚੋਂ ਗੱਲ ਲੈ ਕੇ ਹਾਜ਼ਰ ਹੈ ਜੀ ਤੁਹਾਡਾ ਆਪਣਾ ਚਰਨਜੀਤ ਜੋਗੀ। ਕਹਿੰਦੇ ਨੇ ਕਿ ਉਹ ਬਿਨ ਪਰਾਂ ਤੋਂ ਉੱਡੇ, ਅਸੀਂ ਉੱਡੇ ਪਰਾਂ ਦੇ ਨਾਲ, ਪਛਤਾਏ ਲਾ ਕੇ ਯਾਰੀਆਂ ਜਾਦੂਗਰਾਂ ਦੇ ਨਾਲ। ਕੁਝ ਐਸੀਆਂ ਜਾਦੂਗਰੀਆਂ ਹੁੰਦੀਆਂ ਨੇ ਕਿ ਜਿਹੜੀਆਂ ਅਖਬਾਰਾਂ ਦੇ ਵਿੱਚ ਸੁਰਖੀਆਂ ਬਣ ਕੇ ਆ ਜਾਂਦੀਆਂ ਨੇ ਤੇ ਫਿਰ ਅਸੀਂ ਗੱਲਾਂ ਚੋਂ ਗੱਲ ਕੱਢ ਹੀ ਲੈਂਦੇ ਹਾਂ। ਤੇ ਗੱਲਾਂ ਚੋਂ ਗੱਲ ਹੁਣ ਨਿਕਲ ਕੇ ਇਹ ਸਾਹਮਣੇ ਆਉਂਦੀ ਹੈ ਕਿ ਪੰਜਾਬ ਨੂੰ ਗਨ ਕਲਚਰ ਨੂੰ ਲੈ ਕੇ ਬਦਨਾਮ ਕੀਤਾ ਜਾ ਰਿਹਾ ਹੈ, ਪਰ ਸੱਚਾਈ ਕੁਝ ਹੋਰ ਹੈ। ਜੇਕਰ ਤੁਸੀਂ ਅੰਕੜੇ ਵੇਖੋ, ਇੱਕ ਸਰਵੇ ਨਵਾਂ ਆਇਆ ਹੈ, ਅਖਬਾਰਾਂ ਦੀਆਂ ਕਿਤੇ ਸੁਰਖੀਆਂ ਫਰੋਲ ਕੇ ਦੇਖਿਓ, ਉਹ ਸਰਵੇ ਇਹ ਕਹਿੰਦਾ ਹੈ ਕਿ ਪੰਜਾਬ ਨੂੰ ਤੇ ਸਿਰਫ ਬਦਨਾਮ ਕੀਤਾ ਜਾ ਰਿਹਾ ਹੈ। ਜੇਕਰ ਗਨ ਕਲਚਰ ਨੂੰ, ਗਨ ਹਿੰਸਾ ਨੂੰ ਲੈ ਕੇ ਜੇਕਰ ਮਾਮਲਿਆਂ ਦੀ ਗੱਲ ਕੀਤੀ ਜਾਵੇ, ਜਿਹੜੇ ਮਾਮਲੇ ਦਰਜ ਹੁੰਦੇ ਤੇ ਉਹਨਾਂ ਦੇ ਵਿੱਚ ਪੰਜਾਬ ਦੇ ਵਿੱਚ ਡੇਲੀ ਇੱਕ ਜਾਂ ਦੋ ਇੰਨੇ ਮਾਮਲੇ ਦਰਜ ਕੀਤੇ ਜਾਂਦੇ ਆ। ਤੇ ਜੇਕਰ ਅਸੀਂ ਆਪਣੇ ਗੁਆਂਢੀ ਸੂਬੇ ਦੀ ਗੱਲ ਕਰੀਏ, ਉੱਥੇ 6 ਮਾਮਲੇ ਜਿਹੜੇ ਆ ਇਹ ਗਨ ਹਿੰਸਾ ਦੇ ਦਰਜ ਕੀਤੇ ਜਾਂਦੇ ਆ। ਹੁਣ ਇਹ ਦੱਸੋ ਵੀ ਇਹਦੇ ਵਿੱਚ ਅੱਗੇ ਕੌਣ ਹੈ? ਖੈਰ, ਇਸ ਦੌੜ ਦੇ ਵਿੱਚ ਤਾਂ ਨਾ ਪੰਜਾਬ ਨੂੰ ਪੈਣਾ ਚਾਹੀਦਾ, ਨਾ ਹਰਿਆਣੇ ਨੂੰ। ਗੱਲਾਂ ਚੋਂ ਗੱਲ ਇਹ ਕਹਿੰਦੀ ਹੈ ਕਿ ਭਾਈ ਐਵੇਂ ਕਿਸੇ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ ਔਰ ਖਾਸ ਕਰਕੇ ਸਾਡੇ ਪੰਜਾਬ ਨੂੰ। ਹਾਂ, ਦੁੱਖ ਲੱਗਦਾ ਹੈ। ਅਗਲੀ ਖਬਰ ਜਿਹੜੀ ਹੈ ਕਿ 20-20 ਲੱਖ ਰੁਪਏ ਦੇ ਵਿੱਚ ਨਾਇਬ ਤਹਿਸੀਲਦਾਰੀਆਂ ਵਿਕੀਆਂ ਹੈ। ਤੁਸੀਂ ਨਹੀਂ ਖਰੀਦੀਆਂ? ਦੱਸੋ, ਉਹ ਜੇਕਰ ਤੁਸੀਂ ਵੀ 20 ਲੱਖ ਰੁਪਈਆ ਲਾ ਲੈਂਦੇ ਤਾਂ ਉੱਥੇ ਬੈਠ ਕੇ ਭਾਵੇਂ ਸਾਲ ਦੇ ਵਿੱਚ ਹੀ ਕਮਾ ਲੈਂਦੇ। ਨਹੀਂ, ਗੱਲਾਂ ਚੋਂ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਨਾਇਬ ਤਹਿਸੀਲਦਾਰੀ ਦੇ ਵਾਸਤੇ ਪ੍ਰੀਖਿਆ ਹੋਣੀ ਸੀ, ਉਸ ਪ੍ਰੀਖਿਆ ਦੇ ਵਿੱਚ ਹੋਣੀ ਸੀ ਨਕਲ, ਤੇ ਨਕਲ ਕਰਵਾਉਣੀ ਸੀ ਇੱਕ ਗਿਰੋਹ ਨੇ, ਔਰ ਉਸ ਗਿਰੋਹ ਦੇ ਵਿੱਚ ਕਹਿੰਦੇ ਸੀ ਕਿ ਬੜੀ ਹਾਈ ਟੈਕ ਨਕਲ ਹੋਣੀ ਸੀ। ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਯੰਤਰ ਐਸੇ ਇਕੱਠੇ ਕੀਤੇ ਸੀ ਕਿ ਵਿਦਿਆਰਥੀਆਂ ਨੂੰ ਦੇਣੇ ਸੀ, ਔਰ ਜਿਹੜਾ ਪ੍ਰੀਖਿਆ ਪੱਤਰ ਉਹ ਲੀਕ ਕਰਕੇ ਉਹਦੇ ਸਾਰੇ ਸਵਾਲਾਂ ਦੇ ਹੱਲ ਜਿਹੜੇ ਆ ਉਹ ਉਸ ਯੰਤਰ ਰਾਹੀਂ ਬੱਚਿਆਂ ਨੂੰ ਦੱਸ ਕੇ ਉਹਨਾਂ ਦੀ ਯੋਗਤਾ ਦੇ ਮੁਤਾਬਕ ਉਹਨਾਂ ਨੂੰ ਨੰਬਰ ਲੈ ਕੇ ਦੇਣੇ ਸੀ। ਤੇ 22-22 ਲੱਖ ਦੇ ਵਿੱਚ ਮਾਮਲਾ ਤੈਅ ਹੋਇਆ। ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਭਿਣਕ ਲੱਗੀ ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ 5 ਬੰਦੇ ਫੜੇ ਆ। ਹਾਂ, ਕਹਿਣ ਦਾ ਮਤਲਬ ਇਹ ਹੈ ਕਿ ਜਿੱਥੇ ਕਰਪਸ਼ਨ ਦੀ ਗੱਲ ਚੱਲਦੀ ਹੈ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਇਹ ਕਹਿੰਦੀ ਹੈ ਕਿ ਜ਼ੀਰੋ ਟੋਲਰੈਂਸ। ਤੇ ਹੁਣ ਇਸ ਮਾਮਲੇ ਨੂੰ ਲੈ ਕੇ ਵੀ ਸਜ਼ਾ ਐਸੀ ਮਿਸਾਲੀ ਹੋਣੀ ਚਾਹੀਦੀ ਹੈ ਕਿ ਬਾਕੀ ਅਹਿਲਕਾਰਾਂ ਦੇ ਵੀ ਹਾਂ ਲੂੰ ਕੰਡੇ ਖੜੇ ਹੋ ਜਾਣ, ਤਾਂ ਹੀ ਜਾ ਕੇ ਪਤਾ ਲੱਗੇਗਾ ਕਿ ਜ਼ੀਰੋ ਟੋਲਰੈਂਸ ਆ। ਔਰ ਐਵੇਂ ਥੋੜ੍ਹਾ ਅਸੀਂ ਆਪਣਾ ਮੰਤਰੀ ਵੀ ਟੰਗ ਦਿੱਤਾ ਸੀ, ਨਹੀਂ ਇੱਕ ਛੱਡਿਆ ਵੀ ਹੈ। ਗੱਲਾਂ ਚੋਂ ਗੱਲ ਹੀ ਹੈ ਜੀ।
ਅਗਲੀ ਗੱਲ ਵੱਲ ਆਉਨੇ ਆ ਔਰ ਹੁਣ ਗੱਲ ਚੱਲਦੀ ਹੈ ਜੀ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੀ। ਗੱਠਜੋੜ ਬੜਾ ਪਿਆਰਾ ਸੀ, ਮੈਂ ਨਹੀਂ ਕਹਿ ਰਿਹਾ ਜੀ, ਉਹ ਆਪਸ ਵਿੱਚ ਹੀ ਕਹੀ ਜਾਂਦੇ ਆ। ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਜਿਹੜੇ ਆ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਉਹ ਕਿਹਾ ਕਰਦੇ ਸੀ ਕਿ ਸਾਡਾ ਰਿਸ਼ਤਾ ਤੀਵੀਂ ਆਦਮੀ ਵਾਲਾ ਹੈ, ਬਾਕੀ ਕਹਿੰਦੇ ਸੀ ਨੌ ਮਾਸ ਵਾਲਾ, ਕੋਈ ਕਹਿੰਦਾ ਸੀ ਵੱਡਾ ਭਰਾ, ਕੋਈ ਕਹਿੰਦਾ ਸੀ ਛੋਟਾ ਭਰਾ। ਗੱਲ ਕੀ, ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਇਹ ਗੱਠਜੋੜ ਹਾਲੇ ਟੁੱਟਿਆ ਪੂਰੀ ਤਰ੍ਹਾਂ ਨਹੀਂ, ਹਾਲੇ ਵੀ ਦਿਲ ਚਾਹੁੰਦਾ ਕਿ ਇਹ ਗੱਠਜੋੜ ਹੋ ਜਾਵੇ। ਸਿਕੰਦਰ ਸਿੰਘ ਮਲੂਕਾ ਹੁਣਾਂ ਨੇ ਹੁਣ ਗੱਲ ਛੇੜੀ ਆ, ਕਹਿੰਦੇ ਕਿ ਜੇਕਰ ਸਾਡਾ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਹੋਇਆ ਤਾਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਡਾ ਭਰਾ ਹੋਏਗਾ। ਵੱਡਾ ਹੀ ਹੋਣਾ ਜੀ, ਤੁਹਾਡੇ 3 MLA ਆ, ਉਹਨਾਂ ਦੇ 2 ਆ, ਵੱਡੇ ਤਾਂ ਤੁਸੀਂ ਆਪੇ ਹੋ ਗਏ ਹੈਂ ਜੀ, ਘੱਟ ਆ। <laughs> ਚਲੋ ਖੈਰ ਕੋਈ ਗੱਲ ਨਹੀਂ, ਜਿੱਦਾਂ ਦੇ ਕੰਮ ਕਰਨੇ MLA ਵੀ ਉਦਾਂ ਦੇ ਹੀ ਆਉਣੇ ਆ। ਹੁਣ ਦੇਖਦੇ ਹਾਂ ਕਿ ਵੱਡੇ ਭਰਾ ਤੇ ਛੋਟੇ ਭਰਾ ਦਾ ਮੇਲ ਜੋਲ ਹੁੰਦਾ, ਇਹ ਤੀਵੀਂ ਆਦਮੀ ਦਾ ਸੰਬੰਧ ਮੁੜ ਕੇ ਬਣਦਾ ਜਾਂ ਨਹੀਂ ਬਣਦਾ। ਗੱਲਾਂ ਚੋਂ ਗੱਲ ਸੀ ਤੁਹਾਡੇ ਨਾਲ ਸਾਂਝੀ ਕੀਤੀ। ਅਗਲੀ ਗੱਲ ਤੇ ਆਉਣੇ, ਕਹਿੰਦੇ ਦੁਨੀਆ ਦੀ ਆਬਾਦੀ 8 ਅਰਬ ਦੇ ਕੋਲ ਪਹੁੰਚ ਗਈ ਆ, ਟੱਚ ਕਰ ਲਿਆ 8 ਅਰਬ ਨੂੰ। ਬਈ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਜਵਾਕ ਜੱਲਿਆਂ ਨੇ ਵੱਡਾ ਰਿਕਾਰਡ ਪੈਦਾ ਕਰ ਦਿੱਤਾ। ਪਰ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ, ਕਹਿੰਦੇ ਕਿ ਭਾਰਤ ਦਾ ਇਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਹੈ। <laughs> ਮੁਲਕ ਵੀ ਤਾਂ ਫਿਰ ਵੱਡਾ ਹੀ ਹੈ, ਨਾਲੇ ਆਏ ਸਿਆਲ ਤਾਂ ਵਿਆਹ ਰਹਿੰਦੇ ਇੱਥੇ। ਹਾਂ ਸੱਚ, ਮੈਨੂੰ ਵੀ ਚੇਤਾ ਆ ਗਿਆ ਯਾਰ, ਮੈਂ ਵੀ ਦਸੰਬਰ ਦੇ ਵਿੱਚ ਕਈ ਵਿਆਹ ਅਟੈਂਡ ਕਰਨੇ ਆ, ਨਵੰਬਰ ਦੇ ਵਿੱਚ ਕਈ ਕਰ ਲਏ, ਹਾਲੇ ਉੱਥੇ ਵੀ ਬਾਕੀ ਹੈ। ਵਿਆਹਾਂ ਦੇ ਕਾਰਡਾਂ ਦੇ ਨਾਲ ਤਾਂ ਘਰ ਭਰਿਆ ਹੀ ਰਹਿੰਦਾ, ਟੇਬਲ ਭਰਿਆ ਰਹਿੰਦਾ, ਇੱਧਰ ਉੱਧਰ ਚਾਰੇ ਪਾਸੇ ਵਿਆਹਾਂ ਦੇ ਕਾਰਡ ਹੀ ਤਾਂ ਤੁਰੇ ਫਿਰਦੇ ਰਹਿੰਦੇ ਆ। <laughs> ਫੇਰ ਸਾਡਾ ਹੀ ਯੋਗਦਾਨ ਜ਼ਿਆਦਾ ਹੋਣਾ ਹੈ। ਚਲੋ ਖੈਰ ਗੱਲ ਅਗਲੀ ਕਰਦੇ ਹਾਂ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਹੋਣਾ ਨੇ ਇੱਕ RSS ਮੁਖੀ ਮੋਹਨ ਭਾਗਵਤ ਨੂੰ ਚਿੱਠੀ ਲਿਖੀ ਹੈ ਕਿ ਭਾਈ ਤੁਹਾਡੀ ਭਾਰਤੀ ਜਨਤਾ ਪਾਰਟੀ ਵਾਲੇ ਸਾਡੇ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਕਰਦੇ ਆ। ਲਓ, ਕਹਿੰਦਾ ਉਹ ਨੱਥ ਕਢਾਉਣ ਨੂੰ ਫਿਰੇ ਤੇ ਉਹ ਨੱਕ ਵਢਾਉਣ ਨੂੰ ਫਿਰੇ, ਉਹ ਤੁਹਾਡੇ ਹੀ ਬੰਦੇ ਤਾਂ ਉਹਨਾਂ ਦੇ ਨਾਲ ਮੁੜ ਸਮਝੌਤਾ ਕਰਨ ਨੂੰ ਫਿਰਦੇ ਆ ਤੇ ਤੁਸੀਂ ਚਿੱਠੀਆਂ ਲਿਖ ਰਹੇ ਹੋ। ਉਹ ਓਕੇ, ਗੱਲਾਂ ਚੋਂ ਗੱਲ ਨਿਕਲ ਕੇ ਕਹਿੰਦੇ ਇਹ ਸਾਹਮਣੇ ਆਈ ਹੈ ਕਿ ਜਦੋਂ ਸਾਡੇ ਨਾਲ ਸਮਝੌਤਾ ਕਰ ਲਓਗੇ ਫਿਰ ਭਾਵੇਂ ਸਿੱਧੀ ਦਖਲਅੰਦਾਜ਼ੀ ਕਰ ਲਿਓ, ਹੁਣ ਅਸੀਂ ਟੇਢੀ ਉਂਗਲ ਨਾਲ ਵੀ ਘਿਓ ਨਹੀਂ ਕੱਢਣ ਦੇਣਾ। <laughs> ਖੈਰ ਘਿਓ ਪਤਾ ਨਹੀਂ ਨਿਕਲਦਾ ਕਿ ਨਹੀਂ ਨਿਕਲਦਾ, ਪਰ ਮੈਂ ਨਿਕਲਦਾ ਇਸ ਵੇਲੇ ਕਿਉਂਕਿ ਸਮਾਂ ਹੋ ਗਿਆ ਤੁਹਾਡੇ ਕੋਲ ਵਿਦਾ ਲੈਣ ਦਾ। ਦਿਓ ਇਜਾਜ਼ਤ ਚਰਨਜੀਤ ਜੋਗੀ ਨੂੰ। ਗੱਲਾਂ ਚੋਂ ਗੱਲ ਇੱਥੇ ਹੀ ਮੁੱਕਦੀ ਹੈ, ਪਰ ਗੱਲਾਂ ਹੋਰ ਬਹੁਤ ਸਾਰੀਆਂ ਨੇ ਜਿਹੜੀਆਂ ਚੱਲਦੀਆਂ ਰਹਿਣੀਆਂ। ਦੇਖਦੇ ਰਹੋ live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।